ਸਾਬਕਾ ਅਕਾਲੀ ਮੰਤਰੀ ਗੁਲਜਾਰ ਸਿੰਘ ਰਣੀਕੇ ਦੇ ਪੁੱਤਰ ਗੁਰਿੰਦਰਪਾਲ ਸਿੰਘ ਲਾਲੀ ਰਣੀਕੇ ਨੇ ਅੱਜ ਲੋਕ ਇਨਸਾਫ ਪਾਰਟੀ ਦੇ ਵਿਧਾਇਕ ਸਿਮਰਜੀਤ ਸਿੰਘ ਬੈਂਸ ਦੇ ਖਿਲਾਫ ਅੰਮ੍ਰਿਤਸਰ 'ਚ ਸ਼ਿਕਾਇਤ ਦਰਜ ਕਰਵਾਈ ਹੈ। ਅੰਮ੍ਰਿਤਸਰ ਦੇ ਦਿਹਾਤੀ ਪੁਲਿਸ ਦੇ ਐਸਪੀ ਹਰਪਾਲ ਸਿੰਘ ਨੂੰ ਦਿੱਤੀ ਗਈ ਸ਼ਿਕਾਇਤ ਵਿੱਚ ਲਾਲੀ ਰਣੀਕੇ ਨੇ ਸਿਮਰਜੀਤ ਸਿੰਘ ਬੈਂਸ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਤੁਹਾਨੂੰ ਦੱਸ ਦਈਏ ਕਿ ਕੁਝ ਦਿਨ ਪਹਿਲਾਂ ਇੱਕ ਔਰਤ ਦੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਸੀ, ਜਿਸ ਨੇ ਆਪਣੇ ਹੱਥਾਂ ਵਿੱਚ ਪੈਸੇ, ਗਹਿਣੇ ਅਤੇ ਰਿਵਾਲਵਰ ਫੜਿਆ ਹੋਇਆ ਸੀ। ਇਸ ਤੋਂ ਥੋੜੀ ਦੇਰ ਬਾਅਦ ਹੀ ਇਸ ਵੀਡੀਓ ਨੂੰ ਕਿਸੇ ਨੇ ਸਿਮਰਜੀਤ ਸਿੰਘ ਬੈਂਸ ਦੇ ਨਾਮ ਤੇ ਬਣਾਏ ਗਏ ਪੇਜ ਉੱਪਰ ਅਪਲੋਡ ਕਰ ਦਿੱਤਾ ਸੀ ਅਤੇ ਉਸ ਉੱਪਰ ਇਹ ਲਿਖ ਦਿੱਤਾ ਸੀ ਕਿ ਇਹ ਔਰਤ ਗੁਲਜਾਰ ਸਿੰਘ ਰਣੀਕੇ ਦੀ ਪਤਨੀ ਹਨ।
ਕੀ ਸੀਗਾ ਜੀ ਸੱਚ ਉਹਦਾ ਸਾਰਾ?
ਸ਼ੋਰਟ ਸ਼ੋਰਟ ਵਿੱਚ।
ਸ਼ੋਰਟ ਦੇ ਦੱਸ।
ਕੰਪਲੇਂਟ ਦਿੱਤੀ ਆ ਜੀ। ਆ ਵੀਡੀਓ ਇੱਕ ਵਾਇਰਲ ਹੋਈ ਆ ਕਿਸੇ ਲੇਡੀ ਦੀ, ਉਹਨੂੰ ਮੇਰੇ ਮਦਰ ਦੇ ਨਾਲ ਜੋੜਿਆ ਗਿਆ, ਜਿਹੜੀ ਕਿ ਬੜੀ ਮੰਦਭਾਗੀ ਗੱਲ ਹੈ। ਜਿੰਨੇ ਵੀ ਕੀਤਾ, ਮੈਂ ਸਮਝਦਾ ਵੀ ਉਹਨੂੰ ਸ਼ਰਮ ਆਉਣੀ ਚਾਹੀਦੀ ਹੈ, ਕਿਉਂਕਿ ਔਰਤ ਇੱਕ ਬੜਾ ਸ- ਮਤਲਬ ਜਿਹੜਾ ਸਨਮਾਨਜਨਕ ਜਿਹੜਾ ਇੱਕ ਸਾਡੇ ਸਮਾਜ ਦੇ ਵਿੱਚ ਰੁਤਬਾ ਰੱਖਦੀ ਹੈ। ਉਹ ਚਾਹੇ ਕਿਸੇ ਦੀ ਮਾਂ ਹੈ, ਚਾਹੇ ਮੇਰੀ ਮਦਰ ਹੈ ਜਾਂ ਕਿਸੇ ਦੀ ਵੀ ਮਦਰ ਹੈ। ਜਿੰਨੇ ਵੀ ਕੀਤਾ, ਬਹੁਤ ਸ਼- ਸ਼ਰਮਨਾਕ ਜਿਹੜਾ ਇਹ ਕੰਮ ਹੈ ਤੇ ਜਿਨ੍ਹਾਂ ਨੇ ਕੀਤਾ ਉਹਨਾਂ ਦੇ ਖਿਲਾਫ ਮੈਂ ਅੱਜ ਕੰਪਲੇਂਟ ਇੱਥੇ ਅ, ਆਪਣੇ ਐਸਐਸਪੀ ਸਾਹਿਬ ਨੂੰ ਦੇਣ ਆਇਆ ਤੇ ਪੁਲਿਸ ਤੋਂ, ਪ੍ਰਸ਼ਾਸਨ ਤੋਂ ਮੈਂ ਇਹੋ ਹੀ ਆਸ ਤੇ ਉਮੀਦ ਰੱਖਦਾ ਵੀ ਜੋ ਮੈਂ ਕੰਪਲੇਂਟ ਦਿੱਤੀ ਹੈ, ਉਹਦੇ ਤੇ ਜੋ ਕਾਨੂੰਨ ਦੇ ਮੁਤਾਬਕ ਜੋ ਬਣਦਾ ਹੈ, ਉਹ ਕਾਰਵਾਈ ਜਿਹੜੀ ਹੈ ਮੈਂ ਉਹ ਹੋਣੀ ਚਾਹੀਦੀ।
ਤੁਹਾਡੇ ਉੱਤੇ ਕਿ- ਕਿਹਦੇ ਉੱਤੇ ਸ਼ੱਕ ਹੈਗਾ ਜੀ?
ਹਾਂਜੀ?
ਸ਼ੱਕ ਕਿਹਦੇ ਉੱਤੇ ਹੈ?
ਨਹੀਂ, ਸ਼ੱਕ ਨਹੀਂ ਜੀ ਕੋਈ, ਇਹ ਇਹ ਤਾਂ ਸ਼ੱਕ ਵਾਲਾ ਤਾਂ ਕੋਈ ਮਸਲਾ ਨਹੀਂ ਜੀ। ਜਿਨ੍ਹਾਂ ਨੇ ਪਾਈ ਹੈ, ਉਹਨਾਂ ਨੇ ਫੇਸਬੁੱਕਾਂ ਤੇ, ਆਪਣੇ ਸੋਸ਼ਲ ਮੀਡੀਆ ਤੇ, ਪੇਜਾਂ ਤੇ ਆਪਣੇ ਤੇ ਪਾਈ, ਇਹ ਤੇ ਕੋਈ ਸ਼ੱਕ ਹੀ ਨਹੀਂ। ਤੁਸੀਂ ਆਪ ਦੇਖ ਸਕਦੇ ਹੋ, ਬੜਾ ਸ- ਹਰ ਚੀਜ਼ ਕਲੀਅਰ ਹੈ ਜੀ। ਸ਼ੱਕ ਵਾਲੇ ਦੀ ਕੋਈ ਬੁਨਿਆਦ ਹੀ ਨਹੀਂ ਜੀ। ਹਾਂਜੀ।
ਅੱਜ ਹੁਣੇ ਸਾਡੇ ਕੋਲ ਸਰ ਗੁਲਜ਼ਾਰ ਸਿੰਘ ਰਣੀਕੇ ਸਾਹਿਬ ਦੇ ਬੇਟੇ ਗੁਰਿੰਦਰ ਲਾਲੀ ਰਣੀਕੇ ਕੰਪਲੇਂਟ ਦੇ ਕੇ ਗਏ ਸੀ। ਕੋਈ ਸੋਸ਼ਲ ਮੀਡੀਆ ਦੇ ਉੱਪਰ ਕੋਈ ਵੀਡੀਓ ਵਾਇਰਲ ਹੋਈ ਆ, ਜਿਹਦੇ ਸਬੰਧ ਵਿੱਚ ਕੋਈ ਉਹਨਾਂ ਦੇ ਬੈਂਸ, ਸਿਮਰਜੀਤ ਸਿੰਘ ਬੈਂਸ ਜਿਹੜੇ ਆ, ਉਹਨਾਂ ਨੇ ਕੋਈ ਉਸ ਅਕਾਊਂਟ, ਉਹਨਾਂ ਦੇ ਅਕਾਊਂਟ ਦੇ ਉੱਤੋਂ ਉਹਨਾਂ ਨੇ ਮੈਸੇਜ ਕੀਤਾ ਉਹਨਾਂ ਦੀ ਵੀ ਇਹ ਉਹਨਾਂ ਦੀ ਮਿਸਿਸ ਦੀ, ਗੁਲਜ਼ਾਰ ਸਿੰਘ ਰਣੀਕੇ ਉਹਨਾਂ ਦੀ ਮਿਸਿਸ ਦੀ ਇਹ ਫੋਟੋ ਆ, ਜਿਸ ਸਬੰਧ ਵਿੱਚ ਉਹਨਾਂ ਨੇ ਆਪਣੀ ਕੰਪਲੇਂਟ ਦੱਸਿਆ ਕਿ ਮੈਂ ਉਹਨਾਂ ਨੂੰ ਫੋਨ ਦੇ ਉੱਤੇ ਵੀ ਪੁੱਛਿਆ ਕਿ ਤੁਸੀਂ ਚੰਗੀ ਤਰ੍ਹਾਂ ਜਾਣਦੇ ਜੇ। ਉਸ ਤੋਂ ਬਾਅਦ ਉਹ ਕਹਿੰਦੇ ਕਿ ਮੈਂ ਮੈਸੇਜ ਕੀਤਾ ਤਾਂ ਉਹਨਾਂ ਨੇ ਕੋਈ ਮੈਨੂੰ ਮੈਸੇਜ ਨਹੀਂ ਦਿੱਤਾ। ਉਹਦੇ ਸਬੰਧ ਵਿੱਚ ਉਹਨਾਂ ਨੇ ਕੰਪਲੇਂਟ ਫਾਈਲ ਕੀਤੀ ਹੈ, ਜਿਹਦੇ ਸਬੰਧ ਦੇ ਵਿੱਚ ਅਸੀਂ ਆਪਣਾ ਸਾਈਬਰ ਸੈੱਲ ਨੂੰ ਜਿਹੜੀ ਕੰਪਲੇਂਟ ਜਿਹੜੀ ਮਾਰਕ ਕੀਤੀ ਹੈ, ਕਿਉਂਕਿ ਇਹ ਹੈ ਸੋਸ਼ਲ ਮੀਡੀਆ ਦੇ ਰਿਕਾਰਡਿੰਗ ਆ, ਠੀਕ ਹੈ। ਇਹਦੇ ਬਦਲੀ ਪੜਤਾਲ ਕਰਕੇ ਜੋ ਵੀ ਲੀਗਲੀ ਕਾਰਵਾਈ ਬਣਦੀ ਉਹ ਕੀਤੀ ਜਾਏਗੀ।
ਠੀਕ ਹੈ।
ਹਾਲਾਂਕਿ ਇਸ ਸੰਬੰਧੀ ਸਿਮਰਜੀਤ ਸਿੰਘ ਬੈਂਸ ਨੇ ਵੀ ਸਪਸ਼ਟ ਕੀਤਾ ਸੀ ਕਿ ਜਿਸ ਪੇਜ ਤੇ ਵੀਡੀਓ ਅਪਲੋਡ ਕੀਤੀ ਗਈ ਹੈ, ਉਸ ਦਾ ਉਹਨਾਂ ਨਾਲ ਕੋਈ ਵੀ ਵਾਸਤਾ ਨਹੀਂ ਹੈ ਅਤੇ ਉਹ ਖੁਦ ਵੀ ਵੀਡੀਓ ਅਪਲੋਡ ਕਰਨ ਵਾਲੇ ਖਿਲਾਫ ਕਾਨੂੰਨੀ ਕਾਰਵਾਈ ਕਰਨਗੇ। ਪਰ ਇਸ ਦੇ ਬਾਵਜੂਦ ਅੱਜ ਗੁਲਜ਼ਾਰ ਸਿੰਘ ਰਣੀਕੇ ਵੱਲੋਂ ਸਿਮਰਜੀਤ ਸਿੰਘ ਬੈਂਸ ਦੇ ਖਿਲਾਫ ਅੰਮ੍ਰਿਤਸਰ ਦਿਹਾਤੀ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਗਈ ਹੈ। Bureau report, Punjab today.